ਇਹ ਪਿੰਡ ਜੇਠੂਕੇ ਤੋਂ ਸਾਨੂੰ ਇੱਕ ਪਬਲਿਕ ਦੇ ਵਿੱਚੋਂ ਕਾਲ ਆਈ ਸੀਗੀ ਤੇ ਸਦਰ ਥਾਣਾ ਦੇ ਮੁੰਚੀ ਦੀ ਵੀ ਕਾਲ ਆਈ ਸੀ ਵੀ ਇੱਕ ਲੜਕੀ ਦਾ ਮਰਡਰ ਹੋਇਆ ਹੈ ਆਪਣਾ ਪਿੰਡ ਜੇਠੂਕੇ ਤਾਂ ਸਾਡੀ ਟੀਮ ਉੱਥੇ ਪਹੁੰਚੀ ਪਹੁੰਚ ਕੇ ਦੇਖਿਆ ਉਹ ਲੜਕੀ ਪਈ ਸੀਗੀ ਲਾਈ ਇਹ ਨਹੀਂ ਪਤਾ ਵੀ ਮਰਡਰ ਕਿਵੇਂ ਹੋਇਆ ਉਹ ਪਿੰਡ ਵਾਲਿਆਂ ਦੇ ਦੱਸਣ ਦੇ ਮੁਤਾਬਕ ਹੈ ਵੀ ਕੋਈ ਦਾਜ ਬਹੇਜ ਦਾ ਇਹਨਾਂ ਦਾ ਰੋਲਾ ਸੀਗਾ ਜੀ ਉਹਦੇ ਲਈ ਪਰਿਵਾਰ ਨੇ ਮਾਰਿਆ ਪਰ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਪੁਲਿਸ ਜਾਂਚ ਕਰ ਰਹੀ ਹੈ ਡੈਡ ਬੋਡੀ ਨੂੰ ਅਸੀਂ ਸਹਾਰਾ ਦੀ ਐਂਬੂਲੈਂਸ ਨਾਲ ਹੀ ਸਿਵਲ ਹਸਪੀਟਲ ਦੇ ਵਿੱਚ ਲੈ ਕੇ ਆਏ ਆ ਜੀ ਤੇ ਹੁਣ ਉਹਨੂੰ ਮੋਰਚੀ ਦੇ ਵਿੱਚ ਰੱਖ ਰਹੀ ਹਾਂ ਸਰ ਕੁੜੀ ਨੂੰ ਵਿਆਹ ਨੂੰ ਸਾਲ ਕੋ ਹੋ ਗਿਆ ਸੀਗਾ ਇਹਨਾਂ ਨੂੰ ਤੇ ਉਸ ਤੋਂ ਬਾਅਦ ਇਹਨਾਂ ਨੇ ਕਲੇਸ਼ ਵਿਰਹਾ ਚਾਰ ਮਹੀਨੇ ਕੁੜੀ 6 ਮਹੀਨੇ ਰਹਿ ਕੇ ਵੀ ਆਈ ਹੈ ਉੱਥੇ ਉਸ ਤੋਂ ਬਾਅਦ ਅਸੀਂ ਰਾਜੀ ਬੰਦਾ ਕਰਕੇ ਛੇਤੀ ਫਿਰ ਫਿਰ ਇਹਨਾਂ ਨੇ ਸਾਡੇ ਕੁੜੀ ਮਾਂ ਤੇ ਉੱਥੇ ਛੱਡ ਆਉਂਦੇ ਸੀ ਸੱਸ ਕਦੇ ਸੱਸ ਛੱਡ ਆਉਂਦੀ ਸੀ ਕਦੇ ਪ੍ਰੌਣਾ ਛੱਡ ਆਉਂਦਾ ਸੀ ਉਸ ਤੋਂ ਬਾਅਦ ਇਹਨਾਂ ਦਾ ਕਲੇਸ਼ ਚੱਲਦਾ ਰਿਹਾ ਅੱਜ ਇਹਨਾਂ ਦੇ ਇਹੋ ਜਿਹਾ ਕਲੇਸ਼ ਹੋਇਆ ਕਿ ਕੁੜੀ ਦਾ ਗਲ ਕੁੱਟ ਕੇ ਇਹਨਾਂ ਨੇ ਫਾਹਾ ਦੇ ਕੇ ਮਾਰ ਦਿੱਤਾ ਕਿਨੇ ਮਾਰੀਏ ਇਹ ਜੀ ਇੱਕ ਤਾਂ ਉਹਦੀ ਨਨਾਨ ਆ ਵਿੱਚ ਉਹਦੀ ਸੱਸਾ ਪਰੌਣਾ ਜੀ ਆਪ ਕਿਹੜੇ ਪਿੰਡ ਦੇ ਆ ਇਹ ਜੇਠੂ ਕੇ ਜੀ ਕੀ ਕਰਦਾ ਪਰੌਣਾ ਪਰੌਣਾ ਕੁਝ ਨਹੀਂ ਕਰਦਾ ਨਸ਼ੇ ਕਰਦਾ ਜੀ ਬੇਲਾ ਰਹਿੰਦਾ ਘਰੇ ਕੋਈ ਕੰਮ ਨਹੀਂ ਕਰਦਾ ਕਾਰ ਨਹੀਂ ਕਰਦਾ ਬੋਲਟ ਦਿੱਤਾ ਬੋਲਟ ਧੱਕੇ ਨਾਲ ਲਿਆ ਜੀ ਉਹ ਵੀ ਦਿੱਤਾ ਹੁਣ ਗੱਡੀ ਦੀ ਮੰਗ ਕਰਦਾ ਸੀਗਾ ਈ ਪਰਵਾਰ ਕੁਛੋਕੜ ਕੀ ਹੈ ਤੁਹਾਡੇ ਨਾਲ ਕੀ ਕੰਮ ਕਰਦੇ ਬਸ ਆਹੀ ਮਜ਼ਦੂਰੀ ਕਰਦੇ ਹੀ ਸਾਰੇ ਜਿਹੜੀ ਇਹ ਕੁੜੀ ਹੈ ਤਾਂ ਕੀ ਨਾਮ ਹੈ ਇਹ ਤਾਂ ਮਾਇਆ ਦੇਵੀ ਜੀ ਇਹ ਪਿੰਡ ਜੇਠੂਕੇ ਤੋਂ ਸਾਨੂੰ ਇੱਕ ਪਬਲਿਕ ਦੇ ਵਿੱਚੋਂ ਕਾਲ ਆਈ ਸੀਗੀ ਤੇ ਸਦਰ ਥਾਣਾ ਦੇ ਮੁੰਚੀ ਦੀ ਵੀ ਕਾਲ ਆਈ ਸੀ ਵੀ ਇੱਕ ਲੜਕੀ ਦਾ ਮਰਡਰ ਹੋਇਆ ਹੈ ਆਪਣਾ ਪਿੰਡ ਜੇਠੂਕੇ ਤਾਂ ਸਾਡੀ ਟੀਮ ਉੱਥੇ ਪਹੁੰਚੀ ਪਹੁੰਚ ਕੇ ਦੇਖਿਆ ਉਹ ਲੜਕੀ ਪਈ ਸੀਗੀ ਲਈ ਇਹਨੂੰ ਪਤਾ ਵੀ ਮਰਡਰ ਕਿਵੇਂ ਹੋਇਆ ਉਹ ਪਿੰਡਾਂ ਦੇ ਦੱਸਣ ਦੇ ਮੁਤਾਬਕ ਹੈ ਵੀ ਕੋਈ ਦਾਜ ਦੇਹਿਸ ਦਾ ਇਹਨਾਂ ਦਾ ਰੋਲਾ ਸੀਗਾ ਜੀ ਉਹਦੇ ਲਈ ਪਰਿਵਾਰ ਨਹੀਂ ਮਾਰਿਆ ਪਰ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਪੁਲਿਸ ਜਾਂਚ ਕਰ ਰਹੀ ਹੈ ਡੈੱਡ ਬੋਡੀ ਨੂੰ ਅਸੀਂ ਸਹਾਰਾ ਦੀ ਐਂਬੂਲੈਂਸ ਨਾਲ ਹੀ ਸਿਵਲ ਹਸਪੀਟਲ ਦੇ ਵਿੱਚ ਲੈ ਕੇ ਆਏ ਆ ਜੀ ਤੇ ਹੁਣ ਉਹਨੂੰ ਮੋਰਚਰੀ ਦੇ ਵਿੱਚ ਰੱਖ ਰਹੀ ਹੈ ਸਰ ਕੁੜੀ ਨੂੰ ਵਿਆਹ ਨੂੰ ਸਾਲਕ ਹੋ ਗਿਆ ਸੀਗਾ ਇਹਨਾਂ ਨੂੰ ਤੇ ਉਸ ਤੋਂ ਬਾਅਦ ਇਹਨਾਂ ਨੇ ਕਲੇਸ਼ ਵਧਿਆ ਚਾਰ ਮਹੀਨੇ ਕੁੜੀ 6 ਮਹੀਨੇ ਰਹਿ ਕੇ ਵੀ ਆਈ ਹੈ ਉੱਥੇ ਉਸ ਤੋਂ ਬਾਅਦ ਅਸੀਂ ਰਾਜੀ ਬੰਦਾ ਕਰਕੇ ਭੇਜਤੀ ਫਿਰ ਫਿਰ ਇਹਨਾਂ ਨੇ ਸਾਡੇ ਕੁੜੀ ਮਾਂ ਤੇ ਉੱਥੇ ਛੱਡ ਆਉਂਦੇ ਸੀ ਸੱਸ ਕਦੇ ਸੱਸ ਛੱਡ ਆਉਂਦੀ ਸੀ ਕਦੇ ਪ੍ਰਾਉਣਾ ਛੱਡ ਆਉਂਦਾ ਸੀ ਤੇ ਉਸ ਤੋਂ ਬਾਅਦ ਇਹਨਾਂ ਦਾ ਕਲੇਸ਼ ਚੱਲਦਾ ਰਿਹਾ ਅੱਜ ਇਹਨਾਂ ਦੇ ਇਹੋ ਜਿਹੇ ਕਲੇਸ਼ ਹੋਇਆ ਕਿ ਕੁੜੀ ਦਾ ਗਲ ਕੁੱਟ ਕੇ ਇਹਨਾਂ ਨੇ ਫਾਹਾ ਦੇ ਕੇ ਮਾਰ ਦਿੱਤਾ ਕਿਨੇ ਮਾਰੀਏ ਇਹ ਜੀ ਇੱਕ ਤਾਂ ਉਹਦੀ ਨਨਾਨਾ ਵਿੱਚ ਉਹਦੀ ਸੱਸ ਪ੍ਰਾਉਣਾ ਜੀ ਆਪ ਕਿਹੜੇ ਪਿੰਡ ਦੇ ਜੀ ਇਹ ਜੇਠੂ ਕੇ ਜੀ ਕੀ ਕਰਦਾ ਪਰੌਣਾ ਪਰੌਣਾ ਕੁਛ ਨਹੀਂ ਕਰਦਾ ਨਸ਼ੇ ਕਰਦਾ ਜੀ ਵਿਹਲਾ ਰਹਿੰਦਾ ਘਰੇ ਕੋਈ ਕੰਮ ਨਹੀਂ ਕਰਦਾ ਕਾਰਨ ਨਹੀਂ ਕਰਦਾ ਬੋਲਟ ਦਿੱਤਾ ਬੋਲਟ ਧੱਕੇ ਨਾਲ ਲਿਆ ਜੀ ਉਹ ਵੀ ਦਿੱਤਾ ਹੁਣ ਗੱਡੀ ਦੀ ਮੰਗ ਕਰਦਾ ਸੀਗਾ ਕੀ ਪਰਿਵਾਰ ਕੋ ਚੋਕੜ ਗਿਆ ਬਥੋੜੇ ਨਾਲ ਕੀ ਕੰਮ ਕਰਦੇ ਬਸ ਆਹੀ ਮਜ਼ਦੂਰੀ ਕਰਦੇ ਸੀ ਸਾਰੇ ਜਿਹੜੀ ਕੁੜੀ ਹੈ ਤਾਂ ਕੀ ਨਾਮ ਹੈ ਇਹ ਤਾਂ ਮਾਇਆ ਦੇਵੀ ਜੀ